2021 ਤੱਕ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਸਾਰਿਆਂ ਦੀ ਸਾਂਝ ਰਹੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਤਾਂ ਕੈਬਨਿਟ ਦਾ ਹਿੱਸਾ ਰਹੀ ਹੈ ਬੀਜੇਪੀ ਦਾ। ਤੁਸੀਂ ਕਿਵੇਂ ਕਹਿ ਦਿਓਗੇ ਕਿ ਇਹਨਾਂ ਦਾ 3 ਸਾਲਾਂ ਦੇ ਵਿੱਚ ਇੱਕ ਮੇਰੀ ਗੱਲ ਸੁਣੋ, ਇਹ 3 ਸਾਲਾਂ ਦੇ ਵਿੱਚ ਹੀ ਕਾਨੂੰਨ ਬਦਲਿਆ ਬਈ ਅਸੀਂ ਬੀਜੇਪੀ ਨਾਲ ਸਾਂਝ ਰੱਖੀ ਤੇ ਗੁਨਾਹ ਹੋ ਗਿਆ?
ਫਿਰ ਅੱਜ ਆਰੋਪਾਂ
ਇਹ 3 ਸਾਲਾਂ 'ਚ ਕਾਨੂੰਨ ਬਦਲਿਆ? ਇਹ ਕਾਨੂੰਨ, ਇਹ ਤਾਂ 96 ਤੋਂ ਸਾਂਝ ਇਕੱਠੀ ਰੱਖ ਕੇ ਬੈਠੇ ਹੋਏ ਆ। 97 'ਚ ਪਹਿਲੀ ਸਰਕਾਰ ਬਣਾਈ ਹੈ।
ਫਿਰ ਇਹੀ ਆਰੋਪਾਂ ਦੇ ਤਹਿਤ ਤਾਂ ਉਹਨਾਂ ਦੇ ਕੀਤੇ
ਫਿਰ ਮੈਂ ਤੁਹਾਨੂੰ ਇਹ ਕਹਿਣਾ ਪਿਆ ਨਾ, ਆਰੋਪ ਕਿਵੇਂ ਹੋ ਸਕਦਾ? ਮੈਨੂੰ ਇਹ ਦੱਸੋ, ਅੱਜ ਸਿੱਖ ਪੰਥ ਦੇ ਕਈ ਨੁਮਾਇੰਦੇ ਬੀਜੇਪੀ ਦਾ ਹਿੱਸਾ ਹੈ। ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਮਿਲਣਾ ਬੰਦ ਕਰ ਦੇਣ?
ਜੀ।
ਮਿਲਣਾ ਬੰਦ ਕਰ ਦੇਣ? ਅੱਜ ਮਨਜਿੰਦਰ ਸਿੰਘ ਸਿਰਸਾ ਬੀਜੇਪੀ ਦੇ ਐਮਐਲਏ ਨੇ ਦਿੱਲੀ ਤੋਂ।
ਜੀ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਮਿਲਣਾ ਬੰਦ ਕਰ ਦੇਣ?
ਜੀ।
ਇਕਬਾਲ ਸਿੰਘ ਲਾਲਪੁਰਾ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਸਿੱਖਾਂ ਦੇ ਲਈ ਮੁਸਲਮਾਨਾਂ ਦੇ ਕਮਿਸ਼ਨ ਦੇ ਚੇਅਰਮੈਨ ਨੇ, ਸਿੱਖਾਂ ਦੇ 3600 ਮਸਲੇ ਆ, ਕੀ ਜਥੇਦਾਰ ਸਾਹਿਬਾਨ ਇਕਬਾਲ ਸਿੰਘ ਲਾਲਪੁਰਾ ਨੂੰ ਮਿਲਣਾ ਬੰਦ ਕਰ ਦੇਣ?
ਜੀ।
ਇਹ ਕਿਹੜੀਆਂ ਕਿਤਾਬਾਂ 'ਚ ਲਿਖਿਆ? ਇਹ ਦੋਸ਼ ਕੋਈ ਦੋਸ਼ ਨਹੀਂ ਹੈ, ਇਹ ਆਰੋਪ ਕੋਈ ਆਰੋਪ ਨਹੀਂ ਹੈ, ਨਿਰਾਧਾਰ ਹੈ। ਕਿਉਂਕਿ ਹੁਣ ਮੰਨ ਲਓ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਜਾਂ ਹੋਰ ਕੇਂਦਰੀ ਮੰਤਰੀ ਨੇ ਜਿਹੜੇ ਸਿੱਖ ਨੇ, ਕੀ ਉਹਨਾਂ ਨੂੰ ਮਿਲਣਾ ਗੁਨਾਹ ਹੋ ਗਿਆ?
ਜੀ।
ਇਹਦਾ ਮਤਲਬ ਬੀਜੇਪੀ ਨੂੰ
ਮਤਲਬ ਤੁਹਾਡੇ ਹਿਸਾਬ ਨਾਲ ਜਿਹੜੇ ਆਰੋਪ ਲਾਏ ਨੇ, ਇਹ ਬੇਬੁਨਿਆਦ ਹੈ ਇੱਕ ਤਰ੍ਹਾਂ।
ਮੈਂ ਤਾਂ ਤੁਹਾਡੇ ਕੋਲ ਵਿਦ ਫੈਕਟ ਗੱਲ ਕਰ ਰਿਹਾ।
ਜੀ, ਜੀ, ਜੀ।
ਮੈਂ ਤਾਂ ਵਿਦ ਸਬੂਤ ਗੱਲ ਕਰ ਰਿਹਾ।